ਤੁਹਾਨੂੰ ਕੀ ਲੱਗਦਾ, ਜਿਹੜੀਆਂ ਮੁੱਖ 4-5 ਪਾਰਟੀਆਂ ਨੇ ਪੰਜਾਬ ਦੇ ਵਿੱਚ, ਸਿਆਸੀ ਪਾਰਟੀਆਂ, ਉਹਨਾਂ 'ਚ ਅੰਦਰੂਨੀ ਜਮਹੂਰੀਅਤ, ਅੰਦਰੂਨੀ ਡੈਮੋਕ੍ਰੇਸੀ ਤੁਹਾਨੂੰ ਨਜ਼ਰ ਆਉਂਦੀ ਕਿਸੇ ਪਾਰਟੀ 'ਚ?
ਨਹੀਂ ਜੀ, ਡੈਮੋਕ੍ਰੇਸੀ ਬਾਹਰ ਦਿਖਾਉਂਦੇ ਨੇ ਕਿ ਇੰਟਰਨਲ ਡੈਮੋਕ੍ਰੇਸੀ ਸਾਡੀ ਹੈਗੀ ਹੈ।
ਹੂੰ
ਹਰ ਇੱਕ ਪਾਰਟੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਅੰਦਰੋਂ ਪੂਰੇ ਡੈਮੋਕ੍ਰੈਟਿਕ ਹਾਂ, ਪਰ ਕੋਈ ਡੈਮੋਕ੍ਰੇਸੀ ਇਸ ਟਾਈਮ ਪ੍ਰਵੇਲ ਨਹੀਂ ਕਰ ਰਹੀ, ਚਾਹੇ ਉਹ ਕੋਈ ਵੀ ਪਾਰਟੀ ਹੋਵੇ।
ਹੂੰ
ਜਿਹੜੇ ਮੈਂਬਰਸ਼ਿਪ ਦੇ ਲਈ ਪਰਚੀਆਂ ਹੁੰਦੀਆਂ ਨੇ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਸੀਗੀ, ਉਹਦੀਆਂ ਵੀ ਪਰਚੀਆਂ ਦੀਆਂ ਜਿਹੜੀ ਮੈਂਬਰਸ਼ਿਪ ਦੀਆਂ ਕਾਪੀਆਂ ਹੁੰਦੀਆਂ ਸੀਗੀਆਂ, ਥੱਬਿਆਂ ਦੇ ਥੱਬੇ ਵੱਡੇ ਲੀਡਰ ਇਕੱਠੀਆਂ ਪਾਰਟੀ ਦਫ਼ਤਰ ਤੋਂ ਇਸ਼ੂ ਕਰਵਾ ਕੇ ਉਹਦੀ ਪੇਮੈਂਟ ਜਮ੍ਹਾਂ ਕਰਵਾ ਦਿੰਦੇ ਸੀਗੇ ਔਰ ਉਹ ਵਾਪਸ ਪਾਰਟੀ ਦਫ਼ਤਰ ਦੇ ਵਿੱਚ ਜਮ੍ਹਾਂ ਨਹੀਂ ਹੋਏ ਹੁੰਦੀ ਸੀ।
ਹੂੰ ਹੂੰ ਹਾਂ ਹਾਂ ਹਾਂ।
ਉਹ ਪੁਰਾਣੇ ਦੀ ਗੱਲ ਕਰਦੇ ਆ, ਔਰ ਅੱਜ ਕੱਲ੍ਹ ਤਾਂ ਪਾਰਟੀ ਦੇ ਵਿੱਚ ਜਿਹੜਾ ਹੈਗਾ ਮੈਂਬਰਸ਼ਿਪ ਵਾਲਾ ਸਿਸਟਮ ਹੀ ਨਹੀਂ ਹੈ।
ਸੋ ਇਹ
ਔਰ ਜਿਹੜਾ ਇੱਕ ਵਾਰ ਪ੍ਰਧਾਨ ਬਣ ਜਾਂਦਾ, ਉਹ ਚਾਹੁੰਦਾ ਕਿ ਮੈਂ ਹੀ ਹੋਲੀ ਸੋਲੀ ਇੰਚਾਰਜ ਬਣਿਆ ਰਹਾਂ। ਉਹ ਉਹਦੇ ਵਾਸਤੇ ਆਪਦੇ ਜਿਹੜੇ ਯੈਸਮੈਨ ਹੁੰਦੇ ਨੇ, ਕੇਵਲ ਉਹਨਾਂ ਨੂੰ ਆਪਦੇ ਡੈਜ਼ਿਗਨੇਸ਼ਨਸ ਦੇ ਕੇ ਆਪਦੇ ਆਸੇ-ਪਾਸੇ ਇੱਕ ਦਾਇਰਾ ਬੜਾ ਤਗੜਾ ਕਿਲਾ ਖੜਾ ਕਰ ਲੈਂਦਾ ਕਿ ਤਾਂ ਕਿ ਉਸ ਕਿਲੇ ਨੂੰ ਕੋਈ ਢਾਹ ਹੀ ਨਾ ਪਾਵੇ।
ਹਾਂ ਹਾਂ ਹੂੰ ਤੁਸੀਂ ਆਰਟੀਆਈ ਐਕਟਿਵਿਸਟ ਵੀ ਜੇ, ਜਿਹੜੀਆਂ ਸਿਆਸੀ ਪਾਰਟੀਆਂ ਵਾ ਇਹ ਆਰਟੀਆਈ ਦੇ ਥੱਲੇ, ਆਰਟੀਆਈ ਐਕਟ ਦੇ ਅਧੀਨ ਹਨ ਕਿ ਨਹੀਂ?
ਸਰ, ਆਰਟੀਆਈ ਜਦੋਂ ਇਹ ਇਲੈਕਸ਼ਨ ਫੰਡ ਲੈਂਦੇ ਨੇ ਔਰ ਸਾਡੇ ਰੈਪਰੈਜ਼ੈਂਟੇਟਿਵ ਦੇ ਤੌਰ ਤੇ ਪਾਰਲੀਮੈਂਟ ਔਰ ਵਿਧਾਨ ਸਭਾ ਦੇ ਵਿੱਚ ਚੁਣੇ ਜਾਂਦੇ ਨੇ, ਇਹਨਾਂ ਕੋਲ ਮੈਂਬਰਸ ਕੋਲ ਇੰਨੀਆਂ ਪਾਵਰਸ ਹੁੰਦੀਆਂ ਨੇ ਜਿਹੜੇ ਚੁਣੇ ਗਏ ਮੈਂਬਰਸ ਕੋਲ, ਤਾਂ ਇਹਨਾਂ ਦੀਆਂ ਪਾਰਟੀਆਂ ਦੇ ਬਾਰੇ ਸੈਂਟਰਲ ਇਨਫੋਰਮੇਸ਼ਨ ਕਮਿਸ਼ਨ ਦੇ ਵਿੱਚ ਵੀ ਕੇਸ ਚੱਲਿਆ ਔਰ ਪੂਰੀ ਤਰ੍ਹਾਂ ਡਿਕਲੇਅਰ ਹੋ ਗਿਆ ਸੀਗਾ ਕਿ ਇਹ ਜਿਹੜੀ ਹੈਗੀ ਨਾ ਸਿਆਸੀ ਪਾਰਟੀਆਂ ਦੇ ਆਹ ਇੱਕ ਪਬਲਿਕ ਅਥਾਰਟੀ ਨੇ ਔਰ ਆਰਟੀਆਈ ਦੇ ਵਿੱਚ ਕਵਰ ਹੋਣਗੀਆਂ, ਪਰ ਕੋਈ ਵੀ ਪਾਰਟੀ ਮੰਨਣ ਨੂੰ ਤਿਆਰ ਨਹੀਂ ਹੋਈ।
ਹੂੰ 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 ਓਕੇ
ਇਸ ਕੇਸ ਨੂੰ ਸਬਜੂਡਾਈਜ਼ ਬਣਾ ਦਿੱਤਾ ਗਿਆ ਫਰਦਰ ਚੈਲੰਜ ਕਰਕੇ।
ਓਕੇ। ਇਸ ਵੇਲੇ ਪੰਜਾਬ ਦੇ ਵਿੱਚ ਇੱਕ ਉਹ ਪਾਰਟੀ ਆਈ ਆ ਜਿਹੜੀ ਕਹਿ ਰਹੀ ਸੀ ਅਸੀਂ ਬਦਲਾਵ ਲਿਆਵਾਂਗੇ, ਅਸੀਂ ਬਾਕੀਆਂ ਨਾਲੋਂ ਵੱਖਰੇ ਆ, ਉਹ ਹੈ ਆਮ ਆਦਮੀ ਪਾਰਟੀ।
ਹਾਂਜੀ,
ਕਿੰਨੀ ਕੁ ਵੱਖਰੀ ਹੈ ਆਮ ਆਦਮੀ ਪਾਰਟੀ ਬਾਕੀਆਂ ਨਾਲੋਂ?
ਬਹੁਤ ਵੱਡੀਆਂ ਆਸਾਂ ਲੈ ਕੇ ਪੰਜਾਬ ਨੇ ਇਸ ਪਾਰਟੀ ਨੂੰ ਪੂਰੀ ਤਰ੍ਹਾਂ ਮੈਂਡੇਟ ਦਿੱਤਾ ਸੀਗਾ ਔਰ 117 ਦੇ ਵਿੱਚੋਂ 92 ਐਮਐਲਏ ਆਪਾਂ ਚੁਣ ਕੇ ਇੱਕ ਪੂਰੀ ਤਰ੍ਹਾਂ ਇਹਨਾਂ ਦੇ ਵਿੱਚ ਪੂਰਾ ਵਿਸ਼ਵਾਸ ਪ੍ਰਗਟ ਕੀਤਾ ਸੀਗਾ।
ਹੂੰ ਜੀ।
ਪਰ ਇੰਟਰਨਲ ਡੈਮੋਕ੍ਰੇਸੀ ਦੇ ਨਾਮ ਤੇ ਨਾ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਵੀ ਨਹੀਂ ਹੈ। ਔਰ ਜਿਹੜੇ ਵਾਅਦੇ ਕਰਕੇ ਆਈ ਸੀ ਲੋਕਪਾਲ, ਸਵਰਾਜ, ਉਹ ਕਿਤਾਬੀ ਗੱਲਾਂ ਬਣ ਕੇ ਰਹਿ ਗਈਆਂ।
ਹੂੰ
ਜਦੋਂ ਕੈਂਡੀਡੇਟ ਚੁਣੇ ਜਾਣੇ ਹੁੰਦੇ ਨੇ, ਉਸ ਟਾਈਮ ਉੱਪਰੋਂ ਲਿਸਟ ਬਣਦੀ ਹੈ।
ਹੂੰ
ਜਿਹੜਾ ਵਾਅਦਾ ਕੀਤਾ ਗਿਆ ਸੀਗਾ ਕਿ ਥੱਲਿਓਂ ਗਰਾਊਂਡ ਦੇ ਉੱਤੋਂ ਲਿਸਟ ਬਣ ਕੇ ਜਾਏਗੀ, ਔਰ ਉਸ ਤੋਂ ਉਸ ਗਰਾਊਂਡ ਦੇ ਉੱਤੇ ਕੰਮ ਕਰਨ ਵਾਲਿਆਂ ਨੂੰ ਹੀ ਅਸੀਂ ਸਾਰਾ ਕੁਝ ਪਾਵਰ ਦੇਵਾਂਗੇ ਔਰ ਗਰਾਊਂਡ ਦੇ ਉੱਤੇ ਜੋ ਮੁੱਦੇ ਹੈਗੇ ਨੇ, ਉਹਨਾਂ ਦੇ ਬੇਸ ਤੇ ਪਾਰਟੀ ਕੰਮ ਕਰੇਗੀ, ਪਰ ਉਸ ਤਰ੍ਹਾਂ ਦਿਖਾਈ ਨਹੀਂ ਦਿੰਦਾ।
ਮੈਂ ਥੋੜੇ ਦਿਨ ਪਹਿਲੋਂ ਬਠਿੰਡੇ 'ਚ ਹਰਮਿਲਾਪ ਗਰੇਵਾਲ ਨਾਲ ਗੱਲ ਕੀਤੀ, ਉਹ ਵੀ ਆਰਟੀਆਈ ਐਕਟਿਵਿਸਟ ਨੇ ਉੱਥੇ, ਤੇ ਉਹਨਾਂ ਨੇ ਦੱਸਿਆ ਕਿ ਇਸ ਸਰਕਾਰ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਜਦੋਂ ਮੰਗਦੇ ਆ ਵੱਖਰੇ ਵੱਖਰੇ ਮਹਿਕਮਿਆਂ ਕੋਲੋਂ, ਉਹ ਇਨਫੋਰਮੇਸ਼ਨ ਮਿਲਦੀ ਨਹੀਂ।
ਜੀ।
ਤੁਹਾਨੂੰ ਵੀ ਇਹ ਫੀਲਿੰਗ ਹੋਈ ਆ ਕਿ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ?
ਨਹੀਂ ਮਿਲਦੀ sir. Day by day information commissioners ਜਿਹੜੀ ਅਪਾਇੰਟਮੈਂਟ ਸੀਗੀ, ਉਹਨੂੰ ਸਟੇਟ ਗਵਰਨਮੈਂਟ ਜਾਂ ਜਿਹੜੀ ਵੀ ਗਵਰਨਮੈਂਟ ਹੁੰਦੀ ਹੈ, ਚਾਹੇ ਉਹ ਸੈਂਟਰਲ ਗਵਰਨਮੈਂਟ ਹੈ, ਚਾਹੇ ਸਟੇਟ ਗਵਰਨਮੈਂਟਸ, ਚਾਹੇ ਕਿਸੇ ਵੀ ਪਾਰਟੀ ਦੀ ਗਵਰਨਮੈਂਟ ਆਉਂਦੀ ਹੈ, ਉਹ ਆਪਦੇ ਜਿਹੜੇ ਹੈਗੇ ਹੁੰਦੇ ਨੇ ਬਲੂ ਆਈਡ ਪਰਸਨਸ, ਉਹਨਾਂ ਨੂੰ ਅਪਾਇੰਟ ਕਰ ਦਿੰਦੀ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਉਹਨਾਂ ਨੂੰ ਗੁੜਤੀ ਦਿੱਤੀ ਹੁੰਦੀ ਹੈ ਕਿ ਤੁਸੀਂ ਜਿਹੜੀ ਉਹਨਾਂ ਦੀ ਬੇਸਿਕ ਡਿਊਟੀ ਸੀਗੀ ਇਨਫੋਰਮੇਸ਼ਨ ਕਮਿਸ਼ਨਰ ਸੀ ਆਹ ਕਿ ਇਨਫੋਰਮੇਸ਼ਨ ਪਬਲਿਕ ਕੀਤੀ ਜਾਵੇ।
ਹੂੰ ਹੂੰ
ਜਿਹੜਾ ਪੀਆਈਓ ਹੁੰਦਾ ਸੀਗਾ, ਉਹ ਪਹਿਲਾਂ ਉਹਦੇ ਕੋਲੋਂ ਪੁੱਛਿਆ ਜਾਂਦਾ ਸੀਗਾ ਕਿ ਹਾਂ ਬਈ, ਤੂੰ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ?
ਹੂੰ
ਹੁਣ ਇਹ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਨਫੋਰਮੇਸ਼ਨ ਕਿਉਂ ਮੰਗਦੇ ਹੋ, ਜਦੋਂ ਕਿ ਓਨਸ ਟੂ ਪ੍ਰੂਵ ਇਹ ਪੀਆਈਓ ਦੇ ਉੱਤੇ ਹੋਣਾ ਚਾਹੀਦਾ ਸੀਗਾ।
ਓਕੇ। ਪਰ ਮੈਂ ਸੁਣਿਆ ਹੁਣ ਤੇ ਬਹੁਤੇ ਇਨਫੋਰਮੇਸ਼ਨ ਕਮਿਸ਼ਨਰ ਪੰਜਾਬ 'ਚ ਲੱਗੇ ਹੀ ਨਹੀਂ, ਸ਼ਾਇਦ ਉਹ ਸਾਰੀਆਂ ਪੋਸਟਾਂ ਹੀ ਖਾਲੀ ਪਈਆਂ।
ਬਹੁਤ ਸਾਰੀਆਂ, ਪਹਿਲਾਂ ਤਾਂ ਅਸਾਮੀਆਂ ਘਟਾ ਦਿੱਤੀਆਂ ਗਈਆਂ ਇਨਫੋਰਮੇਸ਼ਨ ਕਮਿਸ਼ਨਰ ਦੀਆਂ।
ਹੂੰ ਹੂੰ
ਹੁਣ ਜਿੰਨੀਆਂ ਅਸਾਮੀਆਂ ਹੈਗੀਆਂ ਵੀ ਨੇ, ਜਦੋਂ ਉਹ ਰਿਟਾਇਰ ਹੋ ਜਾਂਦੇ ਨੇ, ਉਸ ਤੋਂ ਬਾਅਦ ਮਹੀਨਿਆਂ ਬੱਧੀ ਵੇਟ ਕਰਨੀ ਪੈਂਦੀ ਹੈ ਨਵੇਂ ਇਨਫੋਰਮੇਸ਼ਨ ਕਮਿਸ਼ਨਰ ਦੀ ਸਿਲੈਕਸ਼ਨ ਹੋਣ ਵਾਸਤੇ।
ਕੁਲਦੀਪ ਸਿੰਘ ਜੀ, ਅਖੀਰਲਾ ਸਵਾਲ ਮੇਰਾ ਇਹ ਵਾ, ਅਖੀਰਲਾ ਸਵਾਲ ਇਹ ਆ ਕਿ ਜੇ ਆਪਾਂ ਇੱਕ ਪਾਰਟੀਆਂ ਦੇ ਵਿੱਚ ਬਿਹਤਰੀ ਲਿਆਉਣੀ ਹੋਵੇ, ਉਹਨਾਂ 'ਚ ਅੰਦਰੂਨੀ ਜਮਹੂਰੀਅਤ ਲਿਆਉਣੀ ਹੋਵੇ, ਤੇ ਤੁਹਾਡੇ ਕੀ ਸੁਝਾਅ ਹੋਣਗੇ?
ਬੈਕਲੌਗ ਬਹੁਤ ਜ਼ਿਆਦਾ ਵਧਿਆ ਹੋਇਆ। ਹਾਂਜੀ ਜੀ। ਇੱਕ ਤਾਂ ਇੰਟਰਨਲ ਡੈਮੋਕ੍ਰੇਸੀ ਮਹੱਲਾ ਜਾਂ ਪਿੰਡ ਲੈਵਲ ਤੋਂ ਸਟਾਰਟ ਹੋ ਕੇ ਇਹਨਾਂ ਦੇ ਹਾਈਐਸਟ ਲੈਵਲ ਤੱਕ, ਥੱਲਿਓਂ ਸਰਕਾਰ ਉੱਪਰ ਚੱਲਣੀ ਚਾਹੀਦੀ ਹੈ।
ਓਕੇ।
ਪੰਚਾਇਤੀ ਸਿਸਟਮ ਨੂੰ ਆਪਾਂ ਨੂੰ ਸਟਰੈਂਥਨ ਕਰਨਾ ਪਵੇਗਾ ਜੀ।
ਹੂੰ
ਔਰ ਨੰਬਰ 2 ਤੇ ਇਹ ਹੈ ਕਿ ਇਹਨਾਂ ਦੇ ਵਿੱਚ ਟਰਾਂਸਪੇਰੈਂਸੀ ਨਾਮ ਦੀ ਕੋਈ ਚੀਜ਼ ਨਹੀਂ ਹੈ। ਟਰਾਂਸਪੇਰੈਂਸੀ ਪੂਰੀ ਤਰ੍ਹਾਂ ਹੋਣੀ ਚਾਹੀਦੀ ਆ ਹਰ ਇੱਕ ਗਵਰਨਮੈਂਟ ਦੇ ਵਿੱਚ। ਔਰ ਲੋਕਪਾਲ ਦੀ ਜਿਹੜੀ ਅਪਾਇੰਟਮੈਂਟ ਹੈ, ਉਹ ਕਿਉਂ ਨਹੀਂ ਕੀਤੀ ਜਾ ਰਹੀ?
ਹੂੰ ਲੋਕਪਾਲ ਪੰਜਾਬ ਦੇ ਵਿੱਚ ਤੇ ਹੈ, ਪਰ ਪਾਰਟੀ ਦੇ ਵਿੱਚ ਨਹੀਂ।
ਜੇ ਕਿਸੇ ਸਾਡੇ ਪਬਲਿਕ ਦੇ ਨੁਮਾਇੰਦੇ ਨੂੰ, ਹਾਂਜੀ, ਕਿਸੇ ਵੱਲੋਂ ਨਹੀਂ ਕੀਤੀ।
ਪੰਜਾਬ ਦੇ ਵਿੱਚ ਤੇ ਲੋਕਪਾਲ ਹਨ, ਲੇਕਿਨ ਪਾਰਟੀ ਦੇ ਵਿੱਚ ਲੋਕਪਾਲ ਨਹੀਂ ਹੈਗੇ।
ਪਾਰਟੀ ਦੇ ਵਿੱਚ ਲੋਕਪਾਲ ਵੀ ਨਹੀਂ ਹੈ, ਔਰ ਜਿਹੜਾ ਸਟੇਟ ਗਵਰਨਮੈਂਟ ਦੇ ਵਿੱਚ ਵੀ ਲੋਕਪਾਲ ਹੁੰਦਾ, ਉਹਨੂੰ ਪ੍ਰੋਪਰ ਇਨਫਰਾਸਟ੍ਰਕਚਰ ਨਾ ਦੇਣ ਕਰਕੇ ਉਹ ਕੰਮ ਨਹੀਂ ਕਰ ਪਾ ਰਿਹਾ ਜੀ।
ਹੂੰ ਹੂੰ।